ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਸੁਰਖੀਆਂ ਤੇ। ਅੰਟਾਰੀਓ ਸਰਕਾਰ ਨੇ ਪੇਸ਼ ਕੀਤਾ ਦੋ ਸੌ ਬੱਤੀ ਦਸ਼ਮਲਵ ਪੰਜ ਅਰਬ ਡਾਲਰ ਦਾ ਬਜਟ, ਘਾਟਾ ਵੱਧ ਕੇ ਚੌਦਾਂ ਦਸ਼ਮਲਵ ਛੇ ਅਰਬ ਡਾਲਰ ਤੇ ਪਹੁੰਚਣ ਦਾ ਅਨੁਮਾਨ। ਜੀ ਸੀ ਐਮ ਐਸ ਨੋਟਸ ਦੀ ਪਵੇਗੀ ਜ਼ਰੂਰਤ, ਏ ਟੀ ਆਈ ਪੀ ਤਹਿਤ ਦੇਣੀ ਪਵੇਗੀ ਅਰਜ਼ੀ, Study Work Permit ਰੱਦ ਹੋਣ ਤੇ ਅਪਣਾਓ ਇਹ ਤਰੀਕੇ। ਸਿੱਖ ਕਾਰੋਬਾਰੀ ਤੋਂ ਮੰਗੇ ਜਾ ਰਹੇ ਸਨ ਪੰਜ ਲੱਖ ਡਾਲਰ, ਫਿਰੌਤੀ ਨਾ ਦੇਣ ਤੇ ਹਰਜੀਤ ਸਿੰਘ ਢੱਡਾ ਦਾ ਕੀਤਾ ਕਤਲ। ਕੈਨੇਡਾ ਅਮਰੀਕਾ ਸੰਬੰਧਾਂ ਦਾ ਹੋਵੇਗਾ ਅਧਿਐਨ, ਅਲਬਰਟਾ ਪ੍ਰੋਵਿੰਸ ਨੇ ਛੇ ਦਸ਼ਮਲਵ ਪੰਜ ਮਿਲੀਅਨ ਡਾਲਰ ਦਾ ਕੀਤਾ ਨਿਵੇਸ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਅੰਟਾਰੀਓ ਸਰਕਾਰ ਨੇ ਦੋ ਸੌ ਬੱਤੀ ਦਸ਼ਮਲਵ ਪੰਜ ਅਰਬ ਡਾਲਰ ਦਾ ਬਜਟ ਪੇਸ਼ ਕੀਤਾ ਹੈ। ਅੰਟਾਰੀਓ ਦੇ ਅਰਥਚਾਰੇ ਨੂੰ ਅਮਰੀਕਾ ਦੇ ਟੈਰਿਫ ਖਤਰਿਆਂ ਤੋਂ ਬਚਾਉਣ ਦੇ ਯਤਨਾਂ ਦੇ ਵਿੱਚ ਇਸੇ ਹੀ ਯਤਨਾਂ ਦੇ ਤਹਿਤ ਡਗ ਫੋਰਡ ਸਰਕਾਰ ਦੇ ਵੱਲੋਂ ਦੋ ਸੌ ਬੱਤੀ ਦਸ਼ਮਲਵ ਪੰਜ ਅਰਬ ਡਾਲਰ ਦਾ ਬਜਟ ਪੇਸ਼ ਕੀਤਾ ਗਿਆ ਹੈ, ਜਿਸ ਦੇ ਨਾਲ ਘਾਟਾ ਵੱਧ ਕੇ ਚੌਦਾਂ ਦਸ਼ਮਲਵ ਛੇ ਅਰਬ ਡਾਲਰ ਤੇ ਪਹੁੰਚਣ ਦਾ ਅਨੁਮਾਨ ਲਗਾਇਆ ਗਿਆ ਹੈ। ਅੰਟਾਰੀਓ ਦੇ ਅਰਥਚਾਰੇ ਨੂੰ ਅਮਰੀਕਾ ਦੇ ਟੈਰਿਫ ਖਤਰਿਆਂ ਤੋਂ ਬਚਾਉਣ ਦੇ ਯਤਨਾਂ ਤਹਿਤ ਡਗ ਫੋਰਡ ਸਰਕਾਰ ਵੱਲੋਂ ਦੋ ਸੌ ਬੱਤੀ ਦਸ਼ਮਲਵ ਪੰਜ ਅਰਬ ਡਾਲਰ ਦਾ ਬਜਟ ਪੇਸ਼ ਕੀਤਾ ਗਿਆ ਹੈ, ਜਿਸ ਨਾਲ ਘਾਟਾ ਵੱਧ ਕੇ ਚੌਦਾਂ ਦਸ਼ਮਲਵ ਛੇ ਅਰਬ ਡਾਲਰ ਤੇ ਪਹੁੰਚ ਸਕਦਾ ਹੈ। ਵਿੱਤ ਮੰਤਰੀ ਪੀਟਰ ਬੈਥਨਫਾਲਵੀ ਨੇ ਕਿਹਾ ਹੈ ਕਿ ਓਂਟਾਰੀਓ ਤੇ ਸਮੁੱਚਾ ਕੈਨੇਡਾ ਇੱਕੋ ਸਮੱਸਿਆ ਦਾ ਟਾਕਰਾ ਕਰ ਰਿਹਾ ਹੈ ਅਤੇ ਭਵਿੱਖ 'ਚ ਆਪਣਾ ਬਚਾਅ ਕਰਨ ਲਈ ਠੋਸ ਕਦਮ ਚੁੱਕਣੇ ਲਾਜ਼ਮੀ ਨੇ। ਪੀਸੀ ਪਾਰਟੀ ਦੇ ਚੋਣ ਜਿੱਤਣ ਮਗਰੋਂ ਪੇਸ਼ ਪਹਿਲੇ ਬਜਟ ਦੇ ਵਿੱਚ ਸਿਹਤ ਤੇ ਸਿੱਖਿਆ ਖੇਤਰ ਵਾਸਤੇ ਬਹੁਤਾ ਵਾਧਾ ਨਹੀਂ ਕੀਤਾ ਗਿਆ, ਪਰ ਸਰਕਾਰ ਦਾ ਕਹਿਣਾ ਹੈ ਕਿ ਪੰਜ ਅਰਬ ਡਾਲਰ ਦੀ ਰਕਮ ਵੱਖਰੀ ਰੱਖੀ ਜਾ ਰਹੀ ਹੈ, ਜਿਸ ਦੀ ਵਰਤੋਂ ਟੈਰਿਫਸ ਕਾਰਨ ਪੈਣ ਵਾਲੇ ਅਸਰਾਂ ਤੋਂ ਬਚਣ ਵਾਸਤੇ ਕੀਤੀ ਜਾਵੇਗੀ। ਵਿੱਤ ਮੰਤਰੀ ਨੇ ਬਜਟ ਤਜਵੀਜ਼ਾਂ ਦਾ ਜ਼ਿਕਰ ਕਰਦਿਆਂ ਕਿਹਾ ਹੈ ਕਿ ਆਉਂਦੇ ਦਸ ਸਾਲ ਦੌਰਾਨ ਇਨਫਰਾਸਟ੍ਰਕਚਰ ਤੇ ਦੋ ਸੌ ਅਰਬ ਡਾਲਰ ਖਰਚ ਕੀਤੇ ਜਾਣਗੇ, ਜਿਨ੍ਹਾਂ 'ਚੋਂ ਤੇਤੀ ਅਰਬ ਡਾਲਰ ਦੋ ਹਜ਼ਾਰ ਪੱਚੀ ਛੱਬੀ ਦੌਰਾਨ ਖਰਚ ਕਰਨ ਦੀ ਤਜਵੀਜ਼ ਹੈ। ਇੱਕ ਦਹਾਕੇ ਦੀ ਯੋਜਨਾ ਤਹਿਤ ਤੀਹ ਅਰਬ ਡਾਲਰ ਹਾਈਵੇਜ਼ ਦੀ ਉਸਾਰੀ ਤੇ ਸਾਂਭ ਸੰਭਾਲ ਤੇ ਖਰਚ ਕੀਤੇ ਜਾਣਗੇ, ਜਦਕਿ ਇਕਾਹਠ ਅਰਬ ਡਾਲਰ ਦੀ ਰਕਮ ਪਬਲਿਕ ਟਰਾਂਜ਼ਿਟ ਤੇ ਖਰਚ ਕਰਨ ਦੀ ਯੋਜਨਾ ਤਿਆਰ ਕੀਤੀ ਗਈ ਹੈ। ਇਸ ਤੋਂ ਇਲਾਵਾ ਛਪੰਜਾ ਅਰਬ ਡਾਲਰ ਹੈਲਥ ਕੇਅਰ ਇਨਫਰਾਸਟ੍ਰਕਚਰ ਅਤੇ ਤੀਹ ਅਰਬ ਡਾਲਰ ਸਕੂਲਾਂ ਤੇ ਚਾਈਲਡ ਕੇਅਰ ਸਪੇਸਿਜ਼ ਵਾਸਤੇ ਖਰਚੇ ਜਾਣਗੇ। ਬਜਟ 'ਚ ਗੈਸ ਟੈਕਸ ਪੱਕੇ ਤੌਰ ਤੇ ਹਟਾਉਣ ਦੀ ਤਜਵੀਜ਼ ਸ਼ਾਮਿਲ ਹੈ, ਜਦਕਿ ਕਲੈਰਿੰਗਟਨ ਅਤੇ ਪਿਕਰਿੰਗ ਦਰਮਿਆਨ ਹਾਈਵੇ ਚਾਰ ਸੌ ਸੱਤ ਈਸਟ ਤੋਂ ਟੋਲ ਵੀ ਹਟਾਏ ਜਾ ਰਹੇ ਨੇ। ਕਾਰੋਬਾਰੀਆਂ ਨੂੰ ਛੇ ਮਹੀਨੇ ਲਈ ਕੁਝ ਟੈਕਸਾਂ ਤੋਂ ਰਾਹਤ ਦਾ ਐਲਾਨ ਵੀ ਪਹਿਲਾਂ ਹੀ ਕੀਤਾ ਜਾ ਚੁੱਕਾ ਹੈ, ਜੋ ਬਜਟ ਤਜਵੀਜ਼ਾਂ 'ਚ ਸ਼ਾਮਿਲ ਕੀਤਾ ਗਿਆ ਹੈ। ਕਾਰੋਬਾਰੀਆਂ ਨੂੰ ਰਾਹਤ ਨਾਲ ਸਰਕਾਰੀ ਖਜ਼ਾਨੇ ਉੱਤੇ ਨੌਂ ਅਰਬ ਡਾਲਰ ਦਾ ਬੋਝ ਪਵੇਗਾ। ਮੌਜੂਦਾ ਖਰਚਿਆਂ ਦੇ ਹਿਸਾਬ ਨਾਲ ਦੋ ਹਜ਼ਾਰ ਛੱਬੀ ਸਤਾਈ ਦੌਰਾਨ ਬਜਟ ਘਾਟਾ ਸੱਤ ਦਸ਼ਮਲਵ ਅੱਠ ਅਰਬ ਡਾਲਰ ਰਹੇਗਾ, ਜਦਕਿ ਇਸ ਤੋਂ ਪਹਿਲਾਂ ਪੰਜ ਸੌ ਮਿਲੀਅਨ ਡਾਲਰ ਦੀ ਸਰਪਲਸ ਦਾ ਅੰਦਾਜ਼ਾ ਲਗਾਇਆ ਗਿਆ ਸੀ। ਸੂਬਾ ਸਰਕਾਰ ਨੂੰ ਯਕੀਨ ਹੈ ਕਿ ਦੋ ਹਜ਼ਾਰ ਸਤਾਈ ਅਠਾਈ ਤੱਕ ਬਜਟ ਘਾਟਾ ਮੁਕੰਮਲ ਤੌਰ ਤੇ ਖਤਮ ਹੋ ਸਕਦਾ ਹੈ ਤੇ ਦੋ ਸੌ ਮਿਲੀਅਨ ਡਾਲਰ ਦਾ ਮਾਮੂਲੀ ਸਰਪਲਸ ਸਾਹਮਣੇ ਆਉਣ ਦੇ ਆਸਾਰ ਨੇ। ਦੋ ਹਜ਼ਾਰ ਚੌਵੀ ਦੌਰਾਨ ਓਂਟਾਰੀਓ ਦਾ ਜੀ ਡੀ ਪੀ ਇੱਕ ਦਸ਼ਮਲਵ ਪੰਜ ਫੀਸਦੀ ਵਧਿਆ ਹੈ, ਪਰ ਮੌਜੂਦਾ ਵਰ੍ਹੇ ਦੌਰਾਨ ਵਾਧਾ ਦਰ ਸਿਫਰ ਦਸ਼ਮਲਵ ਅੱਠ ਫੀਸਦੀ ਰਹਿਣ ਦੀ ਉਮੀਦ ਹੈ।
ਹੈਲਥ ਕੇਅਰ ਵਾਸਤੇ ਇਕਾਨਵੇਂ ਦਸ਼ਮਲਵ ਇੱਕ ਅਰਬ ਡਾਲਰ ਦੀ ਰਕਮ ਦਾ ਪ੍ਰਬੰਧ ਕੀਤਾ ਗਿਆ। ਪਿਛਲੇ ਸਾਲ ਉਨਾਨਵੇਂ ਦਸ਼ਮਲਵ ਤਿੰਨ ਅਰਬ ਡਾਲਰ ਖਰਚ ਕੀਤੇ ਗਏ ਸਨ, ਪਰ ਇਸ ਵਾਰ ਵਾਧਾ ਮਹਿੰਗਾਈ ਦਰ ਤੋਂ ਹੇਠਾਂ ਵਿਖਾਈ ਦੇ ਰਿਹਾ ਹੈ। ਬਜਟ ਤਜਵੀਜ਼ਾਂ ਮੁਤਾਬਿਕ ਫਰਟੀਲਿਟੀ ਦਾ ਇਲਾਜ ਕਰਵਾਉਣ ਵਾਲਿਆਂ ਨੂੰ ਕੁੱਲ ਖਰਚ ਹੋਣ ਵਾਲੀ ਰਕਮ ਦਾ ਪੱਚੀ ਫੀਸਦੀ ਹਿੱਸਾ ਟੈਕਸ ਕ੍ਰੈਡਿਟ ਦੇ ਰੂਪ 'ਚ ਵਾਪਸ ਮਿਲੇਗਾ ਤੇ ਵੱਧ ਤੋਂ ਵੱਧ ਪੰਜ ਹਜ਼ਾਰ ਡਾਲਰ ਹੋਵੇਗੀ। ਦੂਜੇ ਪਾਸੇ ਸਿੱਖਿਆ ਖੇਤਰ ਦਾ ਬਜਟ ਇੱਕ ਅਰਬ ਡਾਲਰ ਦੇ ਵਾਧੇ ਨਾਲ ਅਠੱਤੀ ਦਸ਼ਮਲਵ ਚਾਰ ਡਾਲਰ ਤੈਅ ਕੀਤਾ ਗਿਆ ਹੈ। ਅਗਲੇ ਦੋ ਸਾਲ ਦੌਰਾਨ ਕੋਈ ਵਾਧਾ ਹੋਣ ਦੇ ਆਸਾਰ ਨਹੀਂ। ਉਧਰ ਵਿਰੋਧੀ ਧਿਰ ਨੇ ਡਗ ਫੋਰਡ ਸਰਕਾਰ ਦੇ ਆਰਥਿਕ ਦਸਤਾਵੇਜ਼ ਨੂੰ ਬੈਂਡੇਡ ਬਜਟ ਕਰਾਰ ਦਿੱਤਾ ਹੈ। ਐਨਡੀਪੀ ਦੀ ਆਗੂ ਮੈਰਿਟ ਸਟਾਈਲਸ ਨੇ ਕਿਹਾ ਕਿ ਸ਼ਰਾਬ ਦੀਆਂ ਕੀਮਤਾਂ ਬਾਰੇ ਲੰਮਾ ਵਿਚਾਰ ਵਟਾਂਦਰਾ ਕੀਤਾ ਗਿਆ, ਪਰ ਚਾਈਲਡ ਕੇਅਰ ਜਾਂ ਪੋਸਟ ਸੈਕੰਡਰੀ ਦੇ ਖਰਚਿਆਂ ਬਾਰੇ ਕਿਸੇ ਨੇ ਕੋਈ ਜ਼ਿਕਰ ਨਹੀਂ ਕੀਤਾ। ਹਾਊਸਿੰਗ ਸੈਕਟਰ ਵੱਲ ਵੀ ਸਰਕਾਰ ਦਾ ਕੋਈ ਧਿਆਨ ਨਹੀਂ। ਓਂਟਾਰੀਓ ਸਰਕਾਰ ਨੇ ਦੋ ਹਜ਼ਾਰ ਇਕੱਤੀ ਤੱਕ ਪੰਦਰਾਂ ਲੱਖ ਮਕਾਨ ਉਸਾਰਨ ਦਾ ਟੀਚਾ ਮਿੱਥਿਆ ਸੀ ਤੇ ਇਸ ਵਾਸਤੇ ਹਰ ਸਾਲ ਇੱਕ ਲੱਖ ਘਰਾਂ ਦੀ ਉਸਾਰੀ ਲਾਜ਼ਮੀ ਹੈ, ਪਰ ਮੌਜੂਦਾ ਵਰ੍ਹੇ ਦੌਰਾਨ ਸਿਰਫ ਬਹੱਤਰ ਹਜ਼ਾਰ ਨਵੇਂ ਘਰਾਂ ਦੀ ਉਸਾਰੀ ਸ਼ੁਰੂ ਹੋਣ ਦੇ ਆਸਾਰ ਨੇ। ਗ੍ਰੀਨ ਪਾਰਟੀ ਦੇ ਆਗੂ ਮਾਈਕ ਸ਼ਰੀਨਰ ਨੇ ਦੋਸ਼ ਲਗਾਇਆ ਹੈ ਕਿ ਡਗ ਫੋਰਡ ਸਰਕਾਰ ਆਪਣੇ ਵਾਅਦੇ ਤੋਂ ਪਿੱਛੇ ਹਟ ਰਹੀ ਹੈ। ਲਿਬਰਲ ਆਗੂ ਬੌਨੀ ਕ੍ਰੋਂਬੀ ਨੇ ਕਿਹਾ ਹੈ ਕਿ ਕਨਵੀਨੀਅੰਸ ਸਟੋਰਾਂ ਰਾਹੀਂ ਸ਼ਰਾਬ ਵੇਚ ਕੇ ਸਰਕਾਰ ਦੀ ਆਮਦਨ ਘਟ ਰਹੀ ਹੈ ਤੇ ਇਹ ਰਕਮ ਸਕੂਲਾਂ ਤੇ ਹਸਪਤਾਲਾਂ ਤੇ ਖਰਚ ਕੀਤੀ ਜਾ ਸਕਦੀ ਹੈ। ਉਹਨਾਂ ਅੱਗੇ ਕਿਹਾ ਕਿ ਪ੍ਰੀਮੀਅਰ ਡਗ ਫੋਰਡ ਨੂੰ ਹਰ ਵੇਲੇ ਸ਼ਰਾਬ ਦੀ ਚਿੰਤਾ ਲੱਗੀ ਰਹਿੰਦੀ ਹੈ। ਬਜਟ 'ਚ ਹੈਲਥ ਕੇਅਰ ਦੇ ਮੁਕਾਬਲੇ ਸ਼ਰਾਬ ਦਾ ਹੀ ਜ਼ਿਕਰ ਹੁੰਦਾ ਹੈ। ਜੇਕਰ ਤੁਹਾਡਾ ਵੀ Study Work Permit ਰੱਦ ਹੋ ਗਿਆ ਹੈ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਦਰਅਸਲ ਇਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿੰਨਾ ਤਰੀਕਿਆਂ ਦੇ ਨਾਲ ਤੁਸੀਂ ਦੁਬਾਰਾ Study Work Permit ਹਾਸਲ ਕਰ ਸਕਦੇ ਹੋ। ਇਸ ਵਿੱਚ G C M S ਦੇ ਨਾਲ ਨਾਲ A T I P ਤਹਿਤ ਵੀ ਅਰਜ਼ੀ ਦੇਣ ਦੀ ਲੋੜ ਪਵੇਗੀ।
ਕੈਨੇਡਾ ਦੇ ਵਿੱਚ ਬਹੁਤ ਸਾਰੇ ਭਾਰਤੀ ਪੜ੍ਹਾਈ ਲਿਖਾਈ ਕਰਨਾ ਚਾਹੁੰਦੇ ਨੇ ਤੇ ਉੱਥੇ ਹੀ ਨੌਕਰੀ ਕਰਨਾ ਵੀ ਪਸੰਦ ਕਰ ਰਹੇ ਨੇ। ਪੜ੍ਹਾਈ ਜਾਂ ਵਰਕ ਪਰਮਿਟ ਹਾਸਲ ਕਰਨਾ ਜਿੰਨਾ ਇੰਪੋਰਟੈਂਟ ਹੈ, ਉਨਾ ਹੀ ਚੈਲੰਜਿੰਗ ਵੀ ਹੈ। ਕਈ ਵਾਰ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਵੀਜ਼ਾ ਰੱਦ ਹੋ ਜਾਂਦਾ ਹੈ। ਅਜਿਹੀ ਸਥਿਤੀ 'ਚ ਘਬਰਾਉਣ ਦੀ ਲੋੜ ਨਹੀਂ, ਸਗੋਂ ਸਮਝਦਾਰੀ ਨਾਲ ਜ਼ਰੂਰੀ ਕਦਮ ਚੁੱਕ ਕੇ ਮੰਜ਼ਿਲ ਨੂੰ ਦੁਬਾਰਾ ਹਾਸਲ ਕੀਤਾ ਜਾ ਸਕਦਾ ਹੈ। ਕੈਨੇਡਾ ਸਟੱਡੀ ਜਾਂ ਵਰਕ ਪਰਮਿਟ ਰੱਦ ਹੋਣ ਤੇ ਤਿੰਨ ਇੰਪੋਰਟੈਂਟ ਕਦਮ ਚੁੱਕੇ ਜਾ ਸਕਦੇ ਨੇ ਅਤੇ ਦੁਬਾਰਾ ਅਰਜ਼ੀ ਦਿੱਤੀ ਜਾ ਸਕਦੀ ਹੈ, ਜਿਸ ਦੇ ਵਿੱਚ ਸਕਸੈਸਫੁਲ ਰੇਟ ਵੱਧ ਜਾਂਦੇ ਨੇ। ਜਦੋਂ ਤੁਹਾਡੀ ਵੀਜ਼ਾ ਅਰਜ਼ੀ ਰੱਦ ਹੋ ਜਾਂਦੀ ਹੈ ਤਾਂ Immigration, Refugees and Citizenship Canada ਇੱਕ ਅਸਵੀਕਾਰ ਪੱਤਰ ਭੇਜਦਾ ਹੈ। ਇਸ ਪੱਤਰ 'ਚ ਸਿਰਫ ਸਤਹੀ ਕਾਰਨ ਦੱਸੇ ਜਾਂਦੇ ਨੇ, ਜਿਵੇਂ ਅਧੂਰੇ ਦਸਤਾਵੇਜ਼ ਜਾਂ ਅਸਪਸ਼ਟ ਵਿੱਤੀ ਸਥਿਤੀ। ਅਸਲ 'ਚ ਇਮੀਗ੍ਰੇਸ਼ਨ ਅਧਿਕਾਰੀ ਨੇ ਕਿਹੜੇ ਕਾਰਨਾਂ ਕਰਕੇ ਅਰਜ਼ੀ ਰੱਦ ਕੀਤੀ ਹੈ, ਉਸ ਨੂੰ ਜਾਣਨ ਲਈ ਤੁਹਾਨੂੰ Global Case Management System notes ਦੀ ਜ਼ਰੂਰਤ ਹੁੰਦੀ ਹੈ। ਇਹ ਨੋਟਸ ਇਮੀਗ੍ਰੇਸ਼ਨ ਪ੍ਰਕਿਰਿਆ ਦੇ ਹਰ ਪੜਾਅ ਬਾਰੇ ਜਾਣਕਾਰੀ ਦਿੰਦੇ ਨੇ, ਜਿਵੇਂ ਕਿਹੜੇ ਅਧਿਕਾਰੀ ਨੇ ਕੀ ਵੇਖਿਆ, ਕੀ ਕਮੀਆਂ ਪਾਈਆਂ ਤੇ ਕਿਹੜੇ ਕਾਰਨਾਂ ਕਰਕੇ ਅਰਜ਼ੀ ਰੱਦ ਹੋਈ। G C M S notes ਕਿਵੇਂ ਦਾਖਲ ਕਰਦੇ ਨੇ ਜਾਂ ਹਾਸਲ ਕਰਦੇ ਨੇ, ਇਸ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਇਹਨਾਂ ਨੋਟਸ ਨੂੰ ਪ੍ਰਾਪਤ ਕਰਨ ਲਈ A T I P ਭਾਵ Access to Information and Privacy ਦੇ ਤਹਿਤ ਅਰਜ਼ੀ ਦੇਣੀ ਪੈਂਦੀ ਹੈ। ਇਸ ਦੀ ਫੀਸ ਸਿਰਫ ਪੰਜ ਕੈਨੇਡੀਅਨ ਡਾਲਰ ਹੈ, ਪਰ ਯਾਦ ਰਹੇ ਕਿ ਇਹ ਅਰਜ਼ੀ ਸਿਰਫ ਉਹ ਲੋਕ ਦੇ ਸਕਦੇ ਨੇ ਜੋ ਕੈਨੇਡਾ ਦੇ ਨਾਗਰਿਕ ਨੇ, ਕੈਨੇਡਾ 'ਚ ਸਥਾਈ ਰੂਪ 'ਚ ਰਹਿੰਦੇ ਨੇ ਜਾਂ ਫਿਲਹਾਲ ਕੈਨੇਡਾ 'ਚ ਮੌਜੂਦ ਹੁੰਦੇ ਨੇ। ਜੇਕਰ ਤੁਸੀਂ ਭਾਰਤ 'ਚ ਹੋ ਤਾਂ ਤੁਹਾਨੂੰ ਕਿਸੇ ਅਜਿਹੇ ਭਰੋਸੇਮੰਦ ਵਿਅਕਤੀ ਨੂੰ ਕਹਿਣਾ ਪੈਣਾ ਹੈ ਜੋ ਕੈਨੇਡਾ 'ਚ ਰਹਿੰਦਾ ਹੈ ਤੇ ਤੁਹਾਡੇ ਲਈ ਅਰਜ਼ੀ ਦਾਖਲ ਕਰ ਸਕਦਾ ਹੈ। ਪੜ੍ਹਾਈ ਜਾਂ ਵਰਕ ਪਰਮਿਟ ਕਿਉਂ ਰੱਦ ਹੁੰਦਾ ਹੈ, ਇਸ ਦੇ ਕੁਝ ਮੁੱਖ ਕਾਰਨ ਇਹ ਨੇ।
ਕਿ ਇਸ ਦੌਰਾਨ ਯੂਨੀਵਰਸਿਟੀਜ਼ ਦਾ ਐਕਸੈਪਟੈਂਸ ਲੈਟਰ ਜਾਂ ਨੌਕਰੀ ਦਾ ਆਫਰ ਲੈਟਰ ਸ਼ਾਮਿਲ ਨਾ ਕਰਨ ਤੇ ਤੁਹਾਡੀ ਅਰਜ਼ੀ ਰੱਦ ਹੋ ਸਕਦੀ ਹੈ। ਤੁਹਾਨੂੰ ਇਹ ਸਾਬਤ ਕਰਨਾ ਪਵੇਗਾ ਕਿ ਤੁਸੀਂ ਕੈਨੇਡਾ 'ਚ ਪੜ੍ਹਾਈ ਜਾਂ ਕੰਮ ਕਰਦੇ ਸਮੇਂ ਆਪਣੇ ਖਰਚੇ ਆਪ ਕਰ ਸਕਦੇ ਹੋ। ਬੈਂਕ ਸਟੇਟਮੈਂਟ ਜਾਂ ਫੰਡ ਸਬੂਤ ਦੀ ਘਾਟ ਤੇ ਸਵਾਲ ਖੜ੍ਹੇ ਹੋ ਸਕਦੇ ਨੇ। ਜੇਕਰ ਤੁਹਾਡੀ ਯੋਗਤਾ ਉਸ ਨੌਕਰੀ ਜਾਂ ਕੋਰਸ ਲਈ ਢੁਕਵੀਂ ਨਹੀਂ ਹੈ, ਤਾਂ ਉਹ ਪ੍ਰੋਗਰਾਮ ਨੈਸ਼ਨਲ ਆਕਿਊਪੇਸ਼ਨਲ ਕਲਾਸੀਫਿਕੇਸ਼ਨ ਸੂਚੀ ਦੇ ਵਿੱਚ ਨਹੀਂ ਹੈ, ਤਾਂ ਵੀਜ਼ਾ ਰੱਦ ਕੀਤਾ ਜਾ ਸਕਦਾ ਹੈ। ਪੜ੍ਹਾਈ ਜਾਂ ਕੰਮ ਵੀਜ਼ਾ ਇੱਕ ਅਸਥਾਈ ਵੀਜ਼ਾ ਹੈ। ਜੇਕਰ ਇਮੀਗ੍ਰੇਸ਼ਨ ਅਧਿਕਾਰੀ ਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਪੜ੍ਹਾਈ ਜਾਂ ਨੌਕਰੀ ਪੂਰੀ ਕਰਨ ਤੋਂ ਬਾਅਦ ਆਪਣੇ ਦੇਸ਼ ਵਾਪਸ ਨਹੀਂ ਆਓਗੇ, ਤਾਂ ਵੀ ਵੀਜ਼ਾ ਰੱਦ ਹੋਣ ਦੇ ਕਾਰਨ ਵੱਧ ਜਾਂਦੇ ਨੇ। ਹੁਣ ਸਵਾਲ ਖੜ੍ਹਾ ਇਹ ਹੁੰਦਾ ਹੈ ਕਿ ਜੇ ਵੀਜ਼ਾ ਰੱਦ ਹੋ ਜਾਵੇ ਤਾਂ ਅੱਗੇ ਕੀ ਕਰਨਾ ਹੈ। ਇਸ ਵਾਸਤੇ ਵੀ ਤਿੰਨ ਪੜਾਅ ਨੇ। ਰਿਕੁਐਸਟ ਫਾਰ ਰੀਕਨਸੀਡਰੇਸ਼ਨ: ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਅਰਜ਼ੀ ਗਲਤਫਹਿਮੀ ਜਾਂ ਅਧੂਰੀ ਜਾਣਕਾਰੀ ਕਰਕੇ ਰੱਦ ਕਰ ਦਿੱਤੀ ਗਈ ਹੈ, ਤਾਂ ਤੁਸੀਂ I R C C ਨੂੰ ਆਪਣੇ ਕੇਸ ਤੇ ਮੁੜ ਵਿਚਾਰ ਕਰਨ ਲਈ ਕਹਿ ਸਕਦੇ ਹੋ। ਇਹ ਕੋਈ ਅਧਿਕਾਰਤ ਅਪੀਲ ਨਹੀਂ ਹੈ, ਪਰ ਤੁਸੀਂ ਅਪਡੇਟ ਕੀਤੇ ਦਸਤਾਵੇਜ਼ ਦੇ ਸਕਦੇ ਹੋ, ਪੜ੍ਹਾਈ ਜਾਂ ਨੌਕਰੀ 'ਚ ਹੋਏ ਸੁਧਾਰਾਂ ਦਾ ਜ਼ਿਕਰ ਕਰ ਸਕਦੇ ਹੋ। ਇਸ ਨਾਲ ਤੁਹਾਡੀ ਅਰਜ਼ੀ ਤੇ ਮੁੜ ਵਿਚਾਰ ਕੀਤੇ ਜਾਣ ਦੀ ਸੰਭਾਵਨਾ ਵੱਧ ਸਕਦੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਰਿਜੈਕਸ਼ਨ ਗੈਰ ਕਾਨੂੰਨੀ ਜਾਂ ਗਲਤ ਪ੍ਰਕਿਰਿਆ ਦੇ ਕਾਰਨ ਹੋਈ ਹੈ, ਤਾਂ ਤੁਸੀਂ ਫੈਡਰਲ ਕੋਰਟ ਆਫ ਕੈਨੇਡਾ ਦਾ ਪੱਖ ਲੈ ਸਕਦੇ ਹੋ ਤੇ ਉਸ ਵਿੱਚ ਨਿਆਂਇਕ ਸਮੀਖਿਆ ਲਈ ਅਰਜ਼ੀ ਦੇ ਸਕਦੇ ਹੋ। ਇਹ ਦੂਜਾ ਪੜਾਅ ਹੈ ਜੁਡੀਸ਼ੀਅਲ ਰਿਵਿਊ ਦਾ। ਕੈਨੇਡਾ 'ਚ ਰਹਿਣ ਵਾਲਿਆਂ ਲਈ ਅੰਤਿਮ ਤਾਰੀਖ ਪੰਦਰਾਂ ਦਿਨ ਹੁੰਦੀ ਹੈ। ਕੈਨੇਡਾ ਤੋਂ ਬਾਹਰ ਰਹਿਣ ਵਾਲਿਆਂ ਵਾਸਤੇ ਸੱਠ ਦਿਨ ਹੁੰਦੀ ਹੈ ਤੇ ਇਸ ਪ੍ਰਕਿਰਿਆ ਦੌਰਾਨ ਵਕੀਲ ਦੀ ਸਲਾਹ ਲਾਜ਼ਮੀ ਹੈ। ਅਦਾਲਤ 'ਚ ਇਹ ਦੇਖਿਆ ਜਾਂਦਾ ਹੈ ਕਿ ਕੀ I R C C ਦਾ ਫੈਸਲਾ ਕਾਨੂੰਨੀ ਤੌਰ ਤੇ ਸਹੀ ਹੈ ਜਾਂ ਨਹੀਂ। ਦੁਬਾਰਾ ਅਰਜ਼ੀ ਦੇ ਸਕਦੇ ਹੋ, ਪਰ ਸਮਝਦਾਰੀ ਦੇ ਨਾਲ ਕੰਮ ਕਰਨਾ ਪੈਣਾ ਹੈ। ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਤੁਸੀਂ ਉਹਨਾਂ ਸਾਰੀਆਂ ਕਮੀਆਂ ਨੂੰ ਪਹਿਲਾਂ ਦੂਰ ਕਰੋ ਜੋ ਅਰਜ਼ੀ ਰੱਦ ਹੋਣ ਦੇ ਕਾਰਨ ਬਣੀਆਂ ਸੀ। ਇਸ ਲਈ G C M S notes ਦੀ ਮਦਦ ਲਓ, ਮਜ਼ਬੂਤੀ ਵਿੱਤੀ ਦਸਤਾਵੇਜ਼ ਜਮ੍ਹਾਂ ਕਰੋ, ਸਹੀ ਅਤੇ ਪੂਰੇ ਦਸਤਾਵੇਜ਼ਾਂ ਨਾਲ ਦੁਬਾਰਾ ਅਰਜ਼ੀ ਲਈ ਅਪਲਾਈ ਕਰੋ। ਪੁਰਾਣੀ ਅਰਜ਼ੀ ਨੂੰ ਕਾਪੀ ਪੇਸਟ ਨਾ ਕਰੋ ਤੇ ਇੱਕ ਮਜ਼ਬੂਤ ਨਵੀਂ ਅਰਜ਼ੀ ਤਿਆਰ ਕਰੋ। ਇਸ ਤਰੀਕੇ ਨਾਲ ਦੁਬਾਰਾ ਅਰਜ਼ੀ ਦੇਣ ਨਾਲ ਸਫਲਤਾ ਦੀਆਂ ਸੰਭਾਵਨਾਵਾਂ ਕਈ ਗੁਣਾ ਵੱਧ ਜਾਂਦੀਆਂ ਨੇ।
ਕੈਨੇਡਾ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਸਿੱਖ ਕਾਰੋਬਾਰੀ ਦਾ ਕਤਲ ਹੋ ਗਿਆ, ਜਿਸ ਵਿੱਚ ਅਪਡੇਟ ਸਾਹਮਣੇ ਆਈ ਹੈ ਕਿ ਉਸ ਤੋਂ ਪੰਜ ਲੱਖ ਡਾਲਰ ਮੰਗੇ ਜਾ ਰਹੇ ਸੀ। ਦਿਨ ਦਿਹਾੜੇ ਕਤਲ ਕੀਤੇ ਗਏ ਕਾਰੋਬਾਰੀ ਹਰਜੀਤ ਸਿੰਘ ਢੱਡਾ ਤੋਂ ਭਾਰਤੀ ਗੈਂਗਸਟਰ ਦੇ ਵੱਲੋਂ ਪੰਜ ਲੱਖ ਡਾਲਰ ਮੰਗੇ ਜਾ ਰਹੇ ਸੀ, ਪਰ ਉਹਨੇ ਰਕਮ ਦੇਣ ਤੋਂ ਨਾ ਕਰ ਦਿੱਤਾ। ਇਹ ਖੁਲਾਸਾ ਹਰਜੀਤ ਸਿੰਘ ਢੱਡਾ ਦੇ ਪੁੱਤਰ ਤੇ ਉਸ ਦੀ ਧੀ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਪੁਲਿਸ ਤੋਂ ਸੁਰੱਖਿਆ ਵੀ ਮੰਗੀ ਗਈ ਸੀ, ਪਰ ਪੁਲਿਸ ਨੇ ਇਸ ਮਾਮਲੇ ਨੂੰ ਅਣਗੌਲਿਆ ਕਰ ਦਿੱਤਾ।
ਕੈਨੇਡਾ 'ਚ ਦਿਨ ਦਿਹਾੜੇ ਕਤਲ ਕੀਤੇ ਸਿੱਖ ਕਾਰੋਬਾਰੀ ਹਰਜੀਤ ਸਿੰਘ ਢੱਡਾ ਤੋਂ ਭਾਰਤੀ ਗੈਂਗਸਟਰ ਪੰਜ ਲੱਖ ਡਾਲਰ ਮੰਗ ਰਹੇ ਸੀ, ਪਰ ਉਹਨਾਂ ਨੇ ਰਕਮ ਦੇਣ ਤੋਂ ਸਾਫ਼ ਨਾ ਕਰ ਦਿੱਤਾ। ਸਿੱਟੇ ਵਜੋਂ ਗੋਲੀਆਂ ਚੱਲੀਆਂ। ਇਹ ਦਾਅਵਾ ਹਰਜੀਤ ਸਿੰਘ ਦੀ ਬੇਟੀ ਗੁਰਲੀਨ ਕੌਰ ਢੱਡਾ ਨੇ ਕੀਤਾ ਹੈ, ਪਰ ਪੀਲ ਰੀਜਨਲ ਪੁਲਿਸ ਢੱਡਾ ਪਰਿਵਾਰ ਦਾ ਦਾਅਵਾ ਮੰਨਣ ਨੂੰ ਤਿਆਰ ਨਹੀਂ। ਕੈਨੇਡੀਅਨ ਮੀਡੀਆ ਨਾਲ ਗੱਲਬਾਤ ਕਰਦਿਆਂ ਗੁਰਲੀਨ ਕੌਰ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਨੇ ਭਾਰਤ ਤੋਂ ਆ ਰਹੀਆਂ ਧਮਕੀਆਂ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ, ਪਰ ਕਿਸੇ ਨੇ ਸ਼ਿਕਾਇਤ ਨੂੰ ਸੀਰੀਅਸਲੀ ਨਾ ਲਿਆ। ਮੀਡੀਆ ਵੱਲੋਂ ਪ੍ਰਕਾਸ਼ਿਤ ਖਬਰ ਮੁਤਾਬਿਕ ਗੁਰਲੀਨ ਕੌਰ ਨੇ ਕਿਹਾ ਕਿ ਮੇਰੇ ਪਿਤਾ ਫਿਰੌਤੀ ਮੰਗਣ ਵਾਲਿਆਂ ਅੱਗੇ ਬਿਲਕੁਲ ਨਹੀਂ ਝੁਕੇ। ਉਹ ਆਪਣੀ ਕਰੜੀ ਮਿਹਨਤ ਦੀ ਕਮਾਈ 'ਚੋਂ ਇੱਕ ਧੇਲਾ ਵੀ ਅਜਾਈਂ ਗਵਾਉਣ ਦੇ ਹੱਕ 'ਚ ਨਹੀਂ ਸੀ।
ਗੁਰਲੀਨ ਕੌਰ ਨੇ ਕਿਹਾ ਕਿ ਕੋਈ ਵੀ ਉਸ ਦੇ ਪਿਤਾ ਨੂੰ ਵਾਪਸ ਨਹੀਂ ਲਿਆ ਸਕਦਾ। ਉਸ ਦਾ ਚਿੱਟੇ ਦਿਨ ਕਤਲ ਕਰ ਦਿੱਤਾ ਗਿਆ ਕਿਉਂਕਿ ਸਰਕਾਰ ਤੇ ਪੁਲਿਸ ਅਫਸਰ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਵਾਉਣ 'ਚ ਅਸਫਲ ਰਹੇ। ਸੋਗ 'ਚ ਡੁੱਬੀ ਗੁਰਲੀਨ ਕੌਰ ਦਾ ਕਹਿਣਾ ਸੀ ਕਿ ਹਰਜੀਤ ਸਿੰਘ ਸਿਰਫ ਉਸ ਦੇ ਪਿਤਾ ਨਹੀਂ, ਸਗੋਂ ਬੇਅੰਤ ਲੋਕਾਂ ਦਾ ਸਹਾਰਾ ਸਨ। ਕਮਿਊਨਿਟੀ 'ਚ ਕੋਈ ਵੀ ਸਮੱਸਿਆ ਆਉਣ ਤੇ ਸਭ ਤੋਂ ਅੱਗੇ ਹੋ ਕੇ ਮਦਦ ਕਰਦੇ ਸੀ। ਦੂਜੇ ਪਾਸੇ ਹਰਜੀਤ ਸਿੰਘ ਢੱਡਾ ਦੇ ਬੇਟੇ ਤਨਵੀਰ ਸਿੰਘ ਢੱਡਾ ਨੇ ਸੋਸ਼ਲ ਮੀਡੀਆ ਰਾਹੀਂ ਆਪਣੇ ਪਿਤਾ ਨੂੰ ਪਰਿਵਾਰ ਪ੍ਰਤੀ ਸਮਰਪਿਤ ਇਨਸਾਨ ਤੇ ਹਮੇਸ਼ਾ ਕਾਨੂੰਨ ਦੀ ਪਾਲਣਾ ਕਰਨ ਵਾਲਾ ਕੈਨੇਡੀਅਨ ਸਿਟੀਜ਼ਨ ਦੱਸਿਆ, ਜਿਸ ਦੀ ਜ਼ਿੰਦਗੀ ਨੂੰ ਕੁਝ ਲੋਕਾਂ ਨੇ ਜ਼ਾਲਮਾਨਾ ਤਰੀਕੇ ਨਾਲ ਖਤਮ ਕੀਤਾ ਹੈ। ਤਨਵੀਰ ਸਿੰਘ ਢੱਡਾ ਨੇ ਕਿਹਾ ਹੈ ਕਿ ਉਸ ਦੇ ਪਿਤਾ ਨੇ ਇਮਾਨਦਾਰੀ ਨਾਲ ਜ਼ਿੰਦਗੀ ਬਤੀਤ ਕੀਤੀ, ਪਰ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਗੈਰ ਕਾਨੂੰਨੀ ਹਥਿਆਰਾਂ ਨਾਲ ਲੈਸ ਹੋ ਕੇ ਆਏ ਸਨ, ਜਿਨ੍ਹਾਂ ਅੰਦਰ ਕਾਨੂੰਨ ਦਾ ਕੋਈ ਡਰ ਭੈ ਨਹੀਂ। ਉਧਰ ਭਾਰਤੀ ਮੀਡੀਆ 'ਚ ਹਰਜੀਤ ਸਿੰਘ ਢੱਡਾ ਬਾਰੇ ਹੈਰਾਨਕੁੰਨ ਰਿਪੋਰਟਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ 'ਚ ਦਾਅਵਾ ਕੀਤਾ ਗਿਆ ਹੈ ਕਿ ਉੱਤਰਾਖੰਡ ਸੂਬੇ 'ਚ ਤਿੰਨ ਸਾਲ ਪਹਿਲਾਂ ਮਹਿਲ ਸਿੰਘ ਨਾਂ ਦੇ ਸਿਆਸੀ ਆਗੂ ਦਾ ਕਤਲ ਕਥਿਤ ਤੌਰ ਤੇ ਹਰਜੀਤ ਸਿੰਘ ਕਾਲਾ ਉਰਫ ਢੱਡਾ ਦੇ ਇਸ਼ਾਰੇ ਤੇ ਕੀਤਾ ਗਿਆ। ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਰੋਹਿਤ ਗੋਦਾਰਾ ਤੇ ਗੋਲਡੀ ਬਰਾੜ ਨੇ ਹਰਜੀਤ ਸਿੰਘ ਢੱਡਾ ਦੇ ਕਤਲ ਦੀ ਜ਼ਿੰਮੇਵਾਰੀ ਲੈਂਦਿਆਂ ਕਿਹਾ ਹੈ ਕਿ ਇਸ ਨੇ ਅਰਸ਼ ਡਾਲਾ ਤੇ ਸੁੱਖਾ ਦੁਨੇਕੇ ਨੂੰ ਪੈਸੇ ਦੇ ਕੇ ਮਹਿਲ ਸਿੰਘ ਦਾ ਕਤਲ ਕਰਵਾਇਆ ਹੈ। ਸੋਸ਼ਲ ਮੀਡੀਆ ਪੋਸਟ ਮੁਤਾਬਿਕ ਇੱਕ ਸਾਲ ਪਹਿਲਾਂ ਦਿੱਤੀ ਚੇਤਾਵਨੀ ਦੇ ਬਾਵਜੂਦ ਹਰਜੀਤ ਸਿੰਘ ਨੇ ਅਰਸ਼ ਡਾਲਾ ਦੀ ਜ਼ਮਾਨਤ ਕਰਾਉਣ 'ਚ ਮਦਦ ਕੀਤੀ। ਚੇਤੇ ਰਹਿ ਜਾਵੇ ਕਿ ਸੁੱਖਾ ਦੁਨੇਕੇ ਦਾ ਸਤੰਬਰ ਦੋ ਹਜ਼ਾਰ ਚੌਵੀ ਦੌਰਾਨ ਵਿਨੀਪੈਗ ਵਿਖੇ ਕਤਲ ਕਰ ਦਿੱਤਾ ਗਿਆ ਤੇ ਅਰਸ਼ ਡਾਲਾ ਨੂੰ ਅੰਟਾਰੀਓ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਦਸੰਬਰ 'ਚ ਉਸ ਦੀ ਜ਼ਮਾਨਤ ਹੋ ਗਈ। ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਵੱਲੋਂ ਅਰਸ਼ਦੀਪ ਸਿੰਘ ਗਿੱਲ ਯਾਨੀ ਕਿ ਅਰਸ਼ ਡਾਲਾ ਦੀ ਹਵਾਲਗੀ ਵਾਸਤੇ ਕੈਨੇਡਾ ਸਰਕਾਰ ਕੋਲ ਅਰਜ਼ੀ ਦਾਇਰ ਕੀਤੀ ਗਈ ਹੈ, ਪਰ ਫਿਲਹਾਲ ਕੋਈ ਠੋਸ ਜਾਣਕਾਰੀ ਉੱਭਰ ਕੇ ਸਾਹਮਣੇ ਨਹੀਂ ਆ ਸਕੀ।
ਅਲਬਰਟਾ ਕੈਨੇਡਾ ਅਮਰੀਕਾ ਸੰਬੰਧਾਂ ਦਾ ਅਧਿਐਨ ਕਰਨ ਲਈ ਸਾਢੇ ਛੇ ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਿਹਾ ਹੈ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਬਦਲਦੇ ਕੈਨੇਡਾ ਅਮਰੀਕਾ ਸੰਬੰਧਾਂ ਦੀ ਬਿਹਤਰ ਸਮਝ ਨੂੰ ਉਤਸ਼ਾਹਿਤ ਕਰਨ ਲਈ ਇੱਕ ਨਵੀਂ ਪਹਿਲਕਦਮੀ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਸਾਢੇ ਛੇ ਮਿਲੀਅਨ ਡਾਲਰ ਦੇ ਨਿਵੇਸ਼ ਦਾ ਐਲਾਨ ਕੀਤਾ। ਨਿਊ ਨਾਰਥ ਅਮਰੀਕਾ ਇਨੀਸ਼ੀਏਟਿਵ ਦੀ ਅਗਵਾਈ ਯੂਨੀਵਰਸਿਟੀ ਆਫ ਕੈਲਗਰੀ ਦੇ ਸਕੂਲ ਆਫ ਪਬਲਿਕ ਪੋਲ ਦੁਆਰਾ ਕੀਤੀ ਜਾਵੇਗੀ।
This relationship is far from over. We are still neighbors, and for much of our history, we have been the best of friends too. Our two nations share a unique, decades-long bond that has delivered mutual benefits for generations. Our geography links us together like few other nations in history. In fact, our two nations span more than eighty percent of the North American continent. We have closely integrated economies and a warm sense of kinship between our populations. And over the years, we've collaborated on everything from missile defense to space exploration, wildfires, Arctic research, and invasive species management. Here in Alberta, for example, the U S is by far our biggest trading partner, and Alberta plays a major role in supplying U S energy needs. The way we see it, any rift between us is a huge loss for both countries. If things continue to change between Canada and the United States, we want it to be changed for the better, because our continued friendship and cooperation will create lasting prosperity for both nations. But we can't sit around waiting for this to happen. We must take action. And that's why our government is investing, uh, six point five million dollars over the next three years to support the new North America Initiative led by the University of Calgary's School of Public Policy.
This initiative will bring together some of the brightest minds in academia, government, and the private sector to investigate developments in the relationship between Canada and the United States. This effort will spark collaboration across Alberta's universities and a number of leading American universities to develop policy solutions that respond to the new reality. To me, talking to each other and working with each other is the only way we're going to figure things out. This is the constructive and diplomatic approach that I've been calling for since this whole problem began. And these recent bumps in the road are a good reason to take a close look at the relationship, to figure out what's working and what we can do to improve it, which is exactly what the new North America Initiative aims to do. For countries as closely connected as we are, it's in both our national interests to repair things as quickly as we can, because our nations are better off when we're working together. And there's so much to gain from strengthening the relationship between Canada and the United States. We are peaceful neighbors with shared values and a deep mutual respect. We have economies that complement, complement each other perfectly. We have everything we need to secure our mutual energy supply indefinitely and achieve North American energy dominance. And if we can get it right, the future of our continent looks very bright indeed. And the new North America Initiative will help to bring that future into focus. I look forward to seeing the innovative solutions these universities will come up with as this, as this important work progresses over the next three years.
ਤੇ ਇੱਧਰ ਕੈਨੇਡੀਅਨ ਫੌਜ ਨੂੰ ਲੈ ਕੇ ਰਿਪੋਰਟ ਲੀਕ ਹੋਈ ਹੈ। ਲੀਕ ਹੋਈ ਕੈਨੇਡੀਅਨ ਫੌਜੀ ਰਿਪੋਰਟ ਅਨੁਸਾਰ ਬਹੁਤ ਸਾਰੇ ਨਵੇਂ ਰਿਕਰੂਟ ਜਲਦ ਹੀ ਨੌਕਰੀ ਛੱਡ ਰਹੇ ਨੇ। ਫੌਜ ਦੇ ਵਿੱਚ ਨੌਕਰੀ ਛੱਡਣ ਵਾਲਿਆਂ ਦੀ ਦਰ ਬਾਕੀ ਬਲਾਂ ਦੀ ਔਸਤ ਦੇ ਨਾਲੋਂ ਦੁੱਗਣੀ ਤੋਂ ਵੱਧ ਹੋ ਰਹੀ ਹੈ। ਇਸ ਪਿੱਛੇ ਮੇਨ ਕਾਰਨ ਟ੍ਰੇਨਿੰਗ ਦੱਸੀ ਜਾ ਰਹੀ ਹੈ। ਕਹਿੰਦੇ ਕਿ ਟ੍ਰੇਨਿੰਗ ਲੇਟ ਹੋਣ ਕਰਕੇ ਵੀ ਉਤਸ਼ਾਹ ਘਟ ਰਿਹਾ ਹੈ।
ਕੈਨੇਡੀਅਨ ਫੌਜ ਲਈ ਘੱਟ ਭਰਤੀ ਹੀ ਇਕਲੌਤਾ ਸੰਕਟ ਨਹੀਂ, ਸਗੋਂ ਇੱਕ ਲੀਕ ਹੋਈ ਫੌਜੀ ਰਿਪੋਰਟ ਦਰਸਾਉਂਦੀ ਹੈ ਕਿ ਬਹੁਤ ਸਾਰੇ ਨਵੇਂ ਭਰਤੀ ਹੋਣ ਵਾਲੇ ਰਿਕਰੂਟ ਟ੍ਰੇਨਿੰਗ ਪ੍ਰਾਪਤ ਕਰਨ ਵਿੱਚ ਦੇਰੀ ਅਤੇ ਆਪਣੀ ਪਸੰਦ ਦੀ ਨੌਕਰੀ ਨਾ ਮਿਲਣ ਕਰਕੇ ਜਲਦੀ ਹੀ ਫੌਜ ਦੀ ਨੌਕਰੀ ਛੱਡ ਕੇ ਜਾ ਰਹੇ ਨੇ। ਇਸ ਤੋਂ ਇਲਾਵਾ ਤਜਰਬੇਕਾਰ ਸੈਨਿਕਾਂ, ਸੇਲਰਾਂ ਅਤੇ ਏਅਰ ਕਰੂ ਨੂੰ ਨੌਕਰੀਆਂ ਤੇ ਬਰਕਰਾਰ ਰੱਖਣ ਦੇ ਰਾਹ ਲੱਭਣ ਲਈ ਸਥਾਪਿਤ ਕੀਤੇ ਗਏ ਰਾਸ਼ਟਰੀ ਰੱਖਿਆ ਵਿਭਾਗ ਦੇ ਇੱਕ ਦਫ਼ਤਰ ਦੀ ਫੰਡਿੰਗ ਬੰਦ ਕੀਤਾ ਜਾਣਾ ਉਕਤ ਸੰਕਟ ਦੇ ਸੰਦਰਭ 'ਚ ਇੱਕ ਹੋਰ ਵੱਡੀ ਚੁਣੌਤੀ ਹੈ। ਨਿਯਮਿਤ ਤੇ ਰਿਜ਼ਰਵ ਫੋਰਸਿਸ ਦੋਵਾਂ ਵਿੱਚ ਨਵੇਂ ਮੈਂਬਰਾਂ ਦੀ ਭਰਤੀ ਲਈ ਸੰਘਰਸ਼ ਇੱਕ ਵੱਡੀ ਚਿੰਤਾ ਰਿਹਾ ਹੈ, ਕਿਉਂਕਿ ਕੈਨੇਡੀਅਨ ਬਲਾਂ ਨੂੰ ਚੌਦਾਂ ਹਜ਼ਾਰ ਫੌਜੀਆਂ ਦੀ ਘਾਟ ਦਰਪੇਸ਼ ਹੈ। ਪਰ ਇਸ ਮੁੱਦੇ ਦਾ ਇੱਕ ਪਹਿਲੂ ਨਵੀਂ ਭਰਤੀ ਹੋਏ ਲੋਕਾਂ ਨੂੰ ਟਿਕਾਏ ਰੱਖਣਾ ਹੈ, ਖਾਸ ਤੌਰ ਤੇ ਅਹਿਮ ਤਕਨੀਕੀ ਕੰਮਾਂ 'ਚ, ਅਤੇ ਇਸ ਨੁਕਤੇ ਵੱਲ ਬਹੁਤੀ ਤਵੱਜੋ ਨਹੀਂ ਦਿੱਤੀ ਜਾ ਰਹੀ। ਮੀਡੀਆ ਦੁਆਰਾ ਪ੍ਰਾਪਤ ਮੁਲਾਂਕਣ ਦੇ ਅਨੁਸਾਰ ਫੌਜ ਲਈ ਆਪਣੇ ਸੈਨਿਕਾਂ ਨੂੰ ਕੰਮ ਤੇ ਬਰਕਰਾਰ ਰੱਖਣ ਵਿੱਚ ਸਭ ਤੋਂ ਵੱਡੀ ਸਮੱਸਿਆ ਉਹਨਾਂ ਲੋਕਾਂ ਨਾਲ ਜਾਪਦੀ ਹੈ ਜੋ ਫੌਜ 'ਚ ਹੁਣੇ-ਹੁਣੇ ਸ਼ਾਮਿਲ ਹੋਏ ਨੇ। ਰਿਪੋਰਟ ਮੁਤਾਬਿਕ ਕੈਨੇਡੀਅਨ ਆਰਮਡ ਫੋਰਸਿਸ ਵਿੱਚ ਨੌਕਰੀ ਛੱਡਣ ਦੀ ਸਭ ਤੋਂ ਵੱਡੀ ਦਰ ਸਭ ਤੋਂ ਹੇਠਲੇ ਤੇ ਨਵੇਂ ਰਿਕਰੂਟਾਂ 'ਚ ਵੇਖੀ ਗਈ ਹੈ।
ਦੋ ਹਜ਼ਾਰ ਤੇਈ ਚੌਵੀ ਦੇ ਵਿੱਤੀ ਸਾਲ ਵਿੱਚ ਨੌਂ ਦਸ਼ਮਲਵ ਚਾਰ ਫੀਸਦੀ ਨਵੇਂ ਭਰਤੀ ਹੋਏ ਮੈਂਬਰਾਂ ਨੇ ਫੌਜ ਦੀ ਨੌਕਰੀ ਛੱਡ ਦਿੱਤੀ, ਜਦਕਿ ਬਾਕੀ ਸਾਰੀਆਂ ਫੋਰਸਾਂ ਦੀ ਇਹ ਔਸਤਨ ਚਾਰ ਦਸ਼ਮਲਵ ਤਿੰਨ ਫੀਸਦੀ ਸੀ। ਨਵੇਂ ਮੈਂਬਰਾਂ ਦੇ ਛੱਡਣ ਦੇ ਕਾਰਨ ਸੀ ਸਿਖਲਾਈ 'ਚ ਦੇਰੀ ਤੇ ਫੌਜੀ ਜੀਵਨ ਦੇ ਅਨੁਕੂਲ ਹੋਣ ਦੇ ਵਿੱਚ ਮੁਸ਼ਕਲ ਆਉਣਾ। ਕੁਝ ਮਾਮਲਿਆਂ 'ਚ ਭਰਤੀ ਹੋਏ ਲੋਕ ਸਿਖਲਾਈ ਪ੍ਰਾਪਤ ਦੋ ਸੌ ਛੇ ਦਿਨਾਂ ਤੋਂ ਵੱਧ ਉਡੀਕ ਰਹੇ ਸਨ, ਖਾਸ ਕਰਕੇ ਵਿਸ਼ੇਸ਼ ਟ੍ਰੇਡਸ ਦੇ ਵਿੱਚ। ਅਪ੍ਰੈਲ ਦੋ ਹਜ਼ਾਰ ਪੱਚੀ 'ਚ ਲਿਖੀ ਗਈ ਰਿਪੋਰਟ 'ਚ ਕਿਹਾ ਗਿਆ ਹੈ ਕਿ ਸਿਖਲਾਈ ਦੇ ਟੀਚਿਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੂਰਾ ਕਰਨ ਲਈ ਟ੍ਰੇਨਰ, ਉਪਕਰਨ, ਸਿਖਲਾਈ ਸਹੂਲਤਾਂ ਅਤੇ ਹੋਰ ਸਹਾਇਤਾਵਾਂ ਨਾਕਾਫੀ ਨਹੀਂ ਹਨ। ਇਸ ਲਈ ਦੇਰੀ ਹੁੰਦੀ ਹੈ, ਜੋ ਨਵੇਂ ਮੈਂਬਰਾਂ ਨੂੰ ਕਾਫੀ ਨਿਰਾਸ਼ ਕਰਦੀ ਹੈ, ਜਿਨ੍ਹਾਂ ਨੂੰ ਅਕਸਰ ਮਹੀਨਿਆਂ ਤੱਕ ਘਟੇ ਰੁਜ਼ਗਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਨੇਡੀਅਨ ਗਲੋਬਲ ਅਫੇਅਰਸ ਇੰਸਟੀਚਿਊਟ ਦੇ ਵਾਈਸ ਪ੍ਰੈਜ਼ੀਡੈਂਟ ਸ਼ਾਰਲੋ ਡੂਵਲ ਲੈਂਟਨ ਨੇ ਕਿਹਾ ਹੈ ਕਿ ਜਦੋਂ ਸੈਨਿਕ ਲੰਬਾ ਸਮਾਂ ਵਿਹਲੇ ਬੈਠੇ ਟ੍ਰੇਨਿੰਗ ਸ਼ੁਰੂ ਹੋਣ ਦੀ ਉਮੀਦ ਕਰਦੇ ਨੇ, ਤਾਂ ਉਹਨਾਂ ਦਾ ਜਜ਼ਬਾ ਠੁੱਸ ਹੋਣ ਲੱਗਦਾ ਹੈ। ਪਿਛਲੀਆਂ ਸਰਦੀਆਂ ਮੀਡੀਆ ਦੇ ਨਾਲ ਗੱਲ ਕਰਦਿਆਂ ਮੁਲਕ ਦੀ ਸਿਖਰਲੀ ਫੌਜੀ ਕਮਾਂਡਰ ਜਨਰਲ ਜੈਨੀ ਕ੍ਰਿਗਨੈਨ ਨੇ ਕਿਹਾ ਸੀ ਕਿ ਭਰਤੀ ਵਧਾਉਣ ਦੀ ਯੋਜਨਾ ਬਾਰੇ ਬਹੁਤ ਸਾਰੀਆਂ ਗੱਲਾਂ ਸਵੀਕਾਰੀਆਂ ਗਈਆਂ ਤੇ ਟ੍ਰੇਨਿੰਗ ਨੂੰ ਇੱਕ ਵੱਡੀ ਸਮੱਸਿਆ ਦੱਸਿਆ ਗਿਆ। ਉਹਨਾਂ ਕਿਹਾ ਕਿ ਭਰਤੀ ਦਾ ਕੋਈ ਮਤਲਬ ਨਹੀਂ ਜੇਕਰ ਲੋਕ ਨੌਕਰੀਆਂ ਤੇ ਟਿਕ ਨਹੀਂ ਰਹੇ। ਤਿੰਨ ਸਾਲ ਪਹਿਲਾਂ ਫੌਜ ਨੇ ਨੱਬੇ ਪੰਨਿਆਂ ਦੇ ਰਣਨੀਤੀ ਦਸਤਾਵੇਜ਼ ਨਾਲ ਫੌਜੀਆਂ ਨੂੰ ਨੌਕਰੀ ਤੇ ਟਿਕੇ ਰਹਿਣ ਦੇ ਮੁੱਦੇ ਨੂੰ ਹੱਲ ਕਰਨ ਲਈ ਯਤਨ ਸ਼ੁਰੂ ਕੀਤੇ ਸੀ। ਉਸ ਯੋਜਨਾ ਦੇ ਹਿੱਸੇ ਵਜੋਂ ਰੱਖਿਆ ਸਟਾਫ ਦੇ ਮੁਖੀ, ਹੁਣ ਸੇਵਾਮੁਕਤ ਜਨਰਲ ਵੇਨ ਰਾਇਰ ਨੇ ਡੇਟਾ ਤੇ ਵਿਸ਼ਲੇਸ਼ਣ ਇਕੱਠਾ ਕਰਨ ਅਤੇ ਸੀਨੀਅਰ ਲੀਡਰਸ ਨੂੰ ਆਪਣੇ ਮੈਂਬਰਾਂ ਨੂੰ ਜਾਣ ਤੋਂ ਰੋਕਣ ਦੇ ਸਭ ਤੋਂ ਵਧੀਆ ਤਰੀਕੇ ਬਾਰੇ ਮਾਰਗਦਰਸ਼ਨ ਪ੍ਰਦਾਨ ਕਰਨ ਲਈ ਇੱਕ ਪ੍ਰੋਗਰਾਮ ਦਫ਼ਤਰ ਸਥਾਪਿਤ ਕੀਤਾ ਸੀ। ਮੀਡੀਆ ਦੁਆਰਾ ਪ੍ਰਾਪਤ ਮੁਲਾਂਕਣ ਰਿਪੋਰਟ 'ਚ ਕਿਹਾ ਗਿਆ ਹੈ ਕਿ ਫੌਜ ਦੇ ਟੌਪ ਕਮਾਂਡਰਾਂ ਦੇ ਫੌਜੀਆਂ ਨੂੰ ਨੌਕਰੀਆਂ ਤੇ ਰੋਕਣ ਦੇ ਯਤਨਾਂ ਵਿੱਚ ਬਹੁਤ ਘੱਟ ਤਰੱਕੀ ਹੋਈ ਹੈ। ਅੰਸ਼ਕ ਤੌਰ ਤੇ ਇਸ ਦਾ ਕਾਰਨ ਜਨਰਲ ਵੇਨ ਅਤੇ ਸਾਬਕਾ ਰੱਖਿਆ ਮੰਤਰੀ ਅਨੀਤਾ ਆਨੰਦ ਦੁਆਰਾ ਪੇਸ਼ ਕੀਤੀ ਗਈ ਰਣਨੀਤੀ ਬਾਰੇ ਸੀਮਤ ਜਾਗਰੂਕਤਾ ਹੈ। ਮੁਲਾਂਕਣ 'ਚ ਕਿਹਾ ਗਿਆ ਹੈ ਕਿ ਰਿਟੈਂਸ਼ਨ ਪ੍ਰੋਗਰਾਮ ਦਫ਼ਤਰ ਦੇ ਫੰਡਾਂ ਨੂੰ ਰੱਦ ਕਰਨ ਲਈ ਇਹ ਮੁੱਦਾ ਹੋਰ ਵੀ ਵੱਧ ਗਿਆ ਸੀ, ਜੋ ਰਣਨੀਤੀ ਵਿੱਚ ਦੱਸੇ ਗਏ ਸੀਨੀਅਰ ਲੀਡਰਸ ਦੇ ਕਾਰਜਾਂ ਦੇ ਪ੍ਰਬੰਧਨ ਲਈ ਜ਼ਿੰਮੇਵਾਰ ਸੀ। ਰੱਖਿਆ ਵਿਭਾਗ ਤੋਂ ਪੁੱਛਿਆ ਗਿਆ ਸੀ ਕਿ ਉਹ ਦਫ਼ਤਰ, ਜਿਸ ਨੂੰ ਮੈਂਬਰਾਂ ਦੇ ਅਸਤੀਫੇ ਦੇਣ ਦੇ ਕਾਰਨਾਂ ਦੀ ਖੋਜ ਕਰਨ ਦਾ ਕੰਮ ਵੀ ਸੌਂਪਿਆ ਗਿਆ ਸੀ, ਉਸ ਦੀ ਫੰਡਿੰਗ ਕਿਉਂ ਕੱਟ ਦਿੱਤੀ ਗਈ ਤੇ ਇਹ ਵਰਤਾਰਾ ਲਿਬਰਲ ਸਰਕਾਰ ਦੇ ਅੰਦਰੂਨੀ ਬਜਟ ਰੀਐਲੋਕੇਸ਼ਨ ਅਭਿਆਸ ਨਾਲ ਸੰਬੰਧ ਕਿਵੇਂ ਰੱਖਦਾ ਸੀ। ਵੀਰਵਾਰ ਦੇਰ ਰਾਤ ਬਿਆਨ ਦੇ ਵਿੱਚ ਵਿਭਾਗ ਨੇ ਸਵੀਕਾਰ ਕੀਤਾ ਕਿ ਦਫ਼ਤਰ ਬੰਦ ਕਰ ਦਿੱਤਾ ਗਿਆ ਸੀ ਤੇ ਇਸ ਦੇ ਵਿੱਤ ਅਤੇ ਸਟਾਫ ਨੂੰ ਕੈਨੇਡੀਅਨ ਆਰਮਡ ਫੋਰਸਿਸ ਦੇ ਵਿਆਪਕ ਯਤਨਾਂ ਦਾ ਸਮਰਥਨ ਕਰਨ ਲਈ ਨਿਰਧਾਰਿਤ ਕੀਤਾ ਗਿਆ ਸੀ। ਨਵੇਂ ਮੈਂਬਰ ਜੋ ਨੌਕਰੀਆਂ ਛੱਡਦੇ ਨੇ, ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਤੇ ਸ਼ਿਕਾਇਤਾਂ ਦੇ ਵਿੱਚੋਂ ਇੱਕ ਇਹ ਹੈ ਕਿ ਉਹ ਮੰਨਦੇ ਨੇ ਸੀਨੀਅਰ ਕਮਾਂਡਰਾਂ ਦੀਆਂ ਤਰਜੀਹਾਂ ਗਲਤ ਨੇ। ਮੁਲਾਂਕਣ 'ਚ ਕਿਹਾ ਗਿਆ ਹੈ ਕਿ ਇੰਟਰਵਿਊ ਦੇ ਸਬੂਤ ਦਰਸਾਉਂਦੇ ਨੇ ਕਿ ਇੱਕ ਧਾਰਨਾ ਹੈ ਕਿ ਲੀਡਰਸ਼ਿਪ ਗੋਲਾ ਬਾਰੂਦ ਤੇ ਸਾਜ਼ੋ ਸਮਾਨ ਵਰਗੀਆਂ ਮਹੱਤਵਪੂਰਨ ਸੰਚਾਲਨ ਜ਼ਰੂਰਤਾਂ ਨਾਲੋਂ ਸੱਭਿਆਚਾਰਕ ਤਬਦੀਲੀ ਨੂੰ ਤਰਜੀਹ ਦੇ ਰਹੀਆਂ ਨੇ। ਇਸੇ ਤਰ੍ਹਾਂ ਰਿਪੋਰਟ 'ਚ ਇਹ ਵੀ ਪਾਇਆ ਗਿਆ ਹੈ ਕਿ ਤਜਰਬੇਕਾਰ ਮੈਂਬਰਾਂ ਜੋ ਸੇਵਾ ਮੁਕਤੀ ਦੇ ਨੇੜੇ ਨੇ, ਉਹਨਾਂ ਨੂੰ ਬਰਕਰਾਰ ਰੱਖਣ ਲਈ ਬਹੁਤ ਘੱਟ ਕੋਸ਼ਿਸ਼ ਕੀਤੀ ਜਾਂਦੀ ਹੈ, ਜਦਕਿ ਉਹਨਾਂ ਨੂੰ ਲੁਭਾਇਆ ਜਾ ਸਕਦਾ ਹੈ। ਨੋਟ ਕੀਤਾ ਗਿਆ ਹੈ ਕਿ ਪੈਨਸ਼ਨ ਯੋਗ ਮੈਂਬਰ ਦੇਸ਼ ਦੀ ਸੇਵਾ ਲਈ ਆਪਣਾ ਹਿੱਸਾ ਪਾ ਚੁੱਕੇ ਨੇ ਤੇ ਇਸ ਲਈ ਉਹਨਾਂ ਨੂੰ ਬਰਕਰਾਰ ਰੱਖਣ ਲਈ ਕੋਈ ਮਜ਼ਬੂਤ ਕੋਸ਼ਿਸ਼ਾਂ ਨਹੀਂ ਕੀਤੀਆਂ ਜਾ ਰਹੀਆਂ। ਮੁਲਾਂਕਣ ਦੇ ਅਨੁਸਾਰ ਇੱਕ ਚੰਗਾ ਪਹਿਲੂ ਨੇਵਲ ਐਕਸਪੀਰੀਅੰਸ ਪ੍ਰੋਗਰਾਮ ਹੈ, ਜੋ ਰਿਕਰੂਟਾਂ ਨੂੰ ਇੱਕ ਸਾਲ ਲਈ ਅਜ਼ਮਾਇਸ਼ ਦੇ ਆਧਾਰ ਤੇ ਫੋਰਸਿਸ ਵਿੱਚ ਸ਼ਾਮਿਲ ਹੋਣ ਦੀ ਆਗਿਆ ਦਿੰਦਾ ਹੈ। ਰਿਪੋਰਟ ਮੁਤਾਬਕ ਇਸ ਨੇ ਸ਼ੁਰੂਆਤੀ ਅਸੰਤੁਸ਼ਟੀ ਨੂੰ ਘਟਾ ਦਿੱਤਾ ਹੈ। ਸ਼ੁਰੂਆਤੀ ਅੰਕੜੇ ਦਰਸਾਉਂਦੇ ਨੇ ਕਿ ਇਸ ਪਹਿਲਕਦਮੀ ਦੇ ਸਕਾਰਾਤਮਕ ਪ੍ਰਭਾਵ ਪਏ ਨੇ, ਜਿਸ ਨਾਲ ਕੁਝ ਨਵੇਂ ਭਰਤੀਆਂ ਨੂੰ ਰਾਇਲ ਕੈਨੇਡੀਅਨ ਨੇਵੀ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਕਿਸੇ ਹੋਰ ਮਹਿਕਮੇ 'ਚ ਤਬਦੀਲ ਕਰਨ ਦੀ ਇਜਾਜ਼ਤ ਮਿਲੀ ਹੈ।
ਉਧਰ ਪ੍ਰੀਮੀਅਰ ਡਗ ਫੋਰਡ ਨੇ ਵਸਾਗਾ ਬੀਚ ਟੂਰਿਜ਼ਮ ਦੇ ਲਈ ਅਠੱਤੀ ਮਿਲੀਅਨ ਡਾਲਰ ਦਾ ਵਾਅਦਾ ਕੀਤਾ ਹੈ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਵਸਾਗਾ ਬੀਚ ਵਿੱਚ ਸੈਰ ਸਪਾਟਾ ਵਧਾਉਣ ਲਈ ਅਠੱਤੀ ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਹੀ ਹੈ। ਇਸ ਐਲਾਨ ਤੋਂ ਬਾਅਦ ਪ੍ਰੀਮੀਅਰ ਨੂੰ ਪੱਤਰਕਾਰਾਂ ਵੱਲੋਂ ਹਾਲ ਹੀ ਵਿੱਚ ਪੇਸ਼ ਕੀਤੇ ਗਏ ਆਪਣੇ ਸੂਬਾਈ ਬਜਟ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਓਂਟਾਰੀਓ ਨੇ ਐਲਾਨ ਕੀਤਾ ਹੈ ਕਿ ਉਹ ਵਸਾਗਾ ਬੀਚ ਨੂੰ ਮੁੜ ਸੁਰਜੀਤ ਕਰਨ ਦੇ ਵਿੱਚ ਮਦਦ ਲਈ ਲਗਭਗ ਚਾਲੀ ਮਿਲੀਅਨ ਡਾਲਰ ਦਾ ਨਿਵੇਸ਼ ਕਰੇਗਾ। ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਪੱਚੀ ਮਿਲੀਅਨ ਡਾਲਰ ਨੈਂਸੀ ਆਈਲੈਂਡ ਇਤਿਹਾਸਕ ਸਥਾਨ ਤੇ ਪੁਨਰ ਨਿਰਮਾਣ ਲਈ ਜਾਣਗੇ।
We know that President Trump's tariffs and the economic uncertainty they're creating are being felt in every corner of our province, in every part of our economy. That includes Ontario's tourism sector, which adds thirty-three billion dollars to our provincial economy every single year, and it also employs three hundred twenty-six thousand workers across the province, including right here in Wasaga Beach. Our government has a plan to protect Ontario workers and communities in the face of the uncertainty and help build a stronger, more resilient economy that can stand up to President Trump and anything else that comes our way. We're investing in workers, in infrastructure, and communities, just like we're doing here, and this includes tourism sector right across our province. Folks, Ontario's home to some of the most beautiful, incredible tourism sites anywhere in the world, from Niagara Falls to incredible provincial parks, and of course, the world's longest freshwater beach right here in Wasaga. As part of our plan to protect Ontario, we're investing in these destinations to protect our tourism industry and create new opportunities for workers and communities across this province. That's why I'm thrilled to announce that we're investing nearly thirty-eight million dollars to support Destination Wasaga. That, that's incredible, and thank you, everyone. That includes twenty-five million dollars to rebuild Nancy Island, the historic site. Uh, that is a good one. I'm a, I'm a big history buff, so I, I love these stories. Uh, the historic site of an important naval battle during the War of eighteen twelve. And that's, that's why I said, you know, I, I think uh, President Trump's still holding a, a grudge that we burnt the White House down in eighteen twelve.
So anyways, uh, we're, we're also investing eleven million dollars to upgrade the town's downtown roads to support better access for tourists and residents and the creation of more than three thousand homes. I couldn't, I couldn't believe the price of these properties uh, you were telling me on, on the beach and the waterfront. That's gonna create more tax revenue, which is fantastic. And we're investing two million dollars more to support local tourism planning and downtown revitalization. We're also going to begin the process of trans- transferring part of the provincially owned beachfront in Wasaga Beach Provincial Park to the town to support their tourism strategy. I think that's, yeah, that's, that, that's a big one. That's excluding the thirty-eight, thirty-eight million, so that's, that's huge. On the condition that it remains a public beach for everyone to enjoy. These investments, this plan, will support Wasaga's Beach's transformation into Destination Wasaga. With world-class beaches, a revitalized downtown, and a renewed Nancy Island historic site, I want to thank uh, the mayor. Uh, Mayor, you've just shown incredible leadership on this initiative, and obviously, I know uh, as well, you can never get anything done with your fabulous team, our fabulous team. I love the collaboration, cooperation, and that's the way we, we run the government. And I look forward to coming back to see the progress in months ahead. We're standing up for Ontario by promoting homegrown tourism, celebrating our heritage, and making Ontario a top destination for visitors from across Canada and around the world.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।